ਸਰ, ਅੱਜ ਮੁਕਤਸਰ ਸਾਹਿਬ
ਹੱਸ ਖੇਡ ਵੀ ਲਈਦਾ ਹੁੰਦਾ।
ਸਰ, ਮੁਕਤਸਰ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੋ?
ਐਡੀ ਪਵਿੱਤਰ ਧਰਤੀ ਹੈ ਜੀ, ਐਡੇ ਪਿਆਰੇ ਲੋਕ, ਧੰਨ ਭਾਗ ਨੇ ਮੇਰੇ। ਬਹੁਤ ਬਹੁਤ ਧੰਨਵਾਦ ਇਹਨਾਂ ਦੇ ਨੇ ਬੁਲਾਇਆ ਜੀ, ਧੰਨਵਾਦ ਵਿਕਟਰ ਜੀ ਦਾ। ਤੇ ਮੇਰੇ ਕੋਲ ਸ਼ਬਦ ਹੀ ਹੈ ਨਹੀਂ ਵੀ ਮੈਂ ਕੀ ਆਖਾਂ, ਪਰ ਹਾਂ, ਇੱਕ ਆਪਣੇ ਪੁੱਤਰ ਨਾਲ ਜ਼ਰੂਰ ਮੈਂ ਗੱਲ ਕਰਦਾ ਸੀ ਕਿ ਮੈਂ ਸਾਰੀ ਜ਼ਿੰਦਗੀ ਮਹਾਰਾਜ ਨੇ ਬਹੁਤ ਕੁਛ ਇਹਨਾਂ ਹੱਥਾਂ ਤੋਂ ਕਰਾਇਆ, ਲੋਕਾਂ ਲਈ ਕੀਤਾ, ਬੱਚਿਆਂ ਲਈ ਕੀਤਾ। ਪੰਜਾਬ ਦੀ ਧਰਤੀ ਕੁਛ ਇਹੋ ਜਿਹੇ ਸੂਰਮੇ ਮੰਗਦੀ ਹੈ ਜਿਹੜਾ ਆਪਣਾ ਆਪ ਲੁਟਾ ਕੇ ਬੱਚਿਆਂ ਵਾਸਤੇ ਕਰੇ। ਵਿਕਟਰ ਨੇ ਉਪਰਾਲਾ ਚੱਕਿਆ, ਮੈਨੂੰ ਬੜੀ ਖੁਸ਼ੀ ਹੈ ਕਿ ਇਸ ਛੋਟੀ ਜਿਹੀ ਉਮਰ ਦੇ ਵਿੱਚ ਇਹਨੂੰ ਇੰਨਾ ਖਿਆਲ ਹੈ ਕਿ ਮੈਂ ਬੱਚਿਆਂ ਨੂੰ ਦੇ ਵਾਸਤੇ ਕੀ ਕਰਨਾ, ਬੱਚਿਆਂ ਨੂੰ ਕੀ ਕਹਿਣਾ, ਬੱਚਿਆਂ ਨੂੰ ਕਿਹੜੇ ਆਹਰੇ ਲਾਉਣਾ। ਸੋ ਮੈਂ ਸਮਝਦਾ ਕਿ ਮੁਕਤਸਰ ਸਾਹਿਬ ਦੀ ਧਰਤੀ ਜਿਹੜੀ ਆ, ਇਹ ਐਡੀ ਪਵਿੱਤਰ ਧਰਤੀ ਹੈ ਵੀ ਇਸੇ ਜਗ੍ਹਾ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਸਾਰਾ ਪੰਜਾਬ ਜਿਹੜਾ ਹੈ ਆਪਣਾ ਫੇਰ ਉੱਥੇ ਪਹੁੰਚ ਜੂਗਾ ਜਿੱਥੇ ਆਪਾਂ ਪਹੁੰਚਣਾ ਚਾਹੁੰਦੇ। ਦੇਖੋ, ਕਿਹੜੀ ਕੌਮ ਹੈ ਜਿਹੜੀ ਤਰੱਕੀ ਕਰਦੀ ਹੈ? ਮੈਂ ਇੱਕ ਸਵਾਲ ਤੁਹਾਨੂੰ ਪੁੱਛਦਾ ਸਾਰੇ ਪ੍ਰੈਸ ਨੂੰ, ਸਾਰੀ ਦੁਨੀਆ, ਕਿਹੜੀ ਐਸੀ ਕੌਮ ਹੈ ਦੁਨੀਆ ਜਿਹੜੀ ਤਰੱਕੀ ਕਰਦੀ ਹੈ? ਉਹ ਕੌਮ, ਉਹ ਗੋਰੇ ਆ, ਕਾਲੇ ਆ, ਪੀਲੇ ਆ, ਚਿੱਟੇ ਆ, ਆਪਾਂ ਕੋਈ ਜਿਹੜੇ ਸਰੀਰਕ ਤੌਰ ਤੇ ਬਹੁਤ ਤਕੜੇ ਨੇ, ਉਹੀ ਕੌਮ ਤਰੱਕੀ ਕਰਿਆ ਕਰਦੀ ਹੈ। ਉਹੀ ਕੌਮ ਯੋਧੇ ਹੁੰਦੇ ਨੇ, ਉਹੀ ਆਪਣੇ ਘਰ ਦੀ ਰਖਵਾਲੀ ਕਰਦੇ ਨੇ, ਆਪਣੀ ਧੀਆਂ ਭੈਣਾਂ ਦੀ ਰਖਵਾਲੀ ਕਰਦੇ ਨੇ, ਬਜ਼ੁਰਗਾਂ ਦੀ, ਵੱਡ ਵਡੇਰਿਆਂ ਦੀ। ਔਰ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ, ਮੈਂ ਉੱਥੇ ਅਕੈਡਮੀ ਦੇ ਵਿੱਚ ਤਰਵੰਜਾ ਸਾਲ ਹੋ ਗਏ ਡੀਏਵੀ ਕਾਲਜ, ਹਰ ਕਿਸੇ ਨੂੰ ਇਹ ਨਹੀਂ ਪਤਾ ਵੀ ਮੈਂ ਮੁਸਲਮਾਨ ਹਾਂ ਕਿ ਮੈਂ ਹਿੰਦੂ ਹਾਂ ਕਿ ਮੈਂ ਸਿੱਖ ਹਾਂ ਕਿ ਮੈਂ ਈਸਾਈ ਹਾਂ। ਉਹਨਾਂ ਨੂੰ ਇਹ ਪਤਾ ਜੀ ਸਾਡਾ ਪਰਿਵਾਰ। ਤੁਸੀਂ ਆ ਕੇ ਦੇਖਿਓ ਕਦੇ, ਇੰਨਾ ਪਿਆਰ ਬੱਚਿਆਂ 'ਚ ਹੈਗਾ। ਅੱਜ ਤੱਕ ਤਰਵੰਜਾ ਸਾਲਾਂ 'ਚ ਮੈਨੂੰ ਨਹੀਂ ਕਦੇ ਦਿਖ- ਦਿਖਿਆ ਵੀ ਉੱਥੇ ਕਦੇ ਇਹ ਵੀ ਗੱਲ ਹੈ ਵੀ ਤੂੰ ਫਲਾਣਾ ਤੇ ਤੂੰ ਤੇ ਮੈਂ। ਜੋ ਕੁਝ ਵੀ ਹੈ ਉਹ ਸਾਰੇ ਇਕੱਠੇ ਹੋ ਕੇ ਮਨਾਉਂਦੇ ਨੇ ਇੱਕ ਦੂਜੇ ਦੀ ਤਰੱਕੀ ਵਿੱਚ।
ਸਰ, ਪੰਜਾਬ
ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸੁਣੋ, ਜਿਹੜੀ ਜੈਲਸੀ ਹੈ ਨਾ, ਜਿਹੜੀ ਆਪਾਂ ਇੱਕ ਦੂਜੇ ਨਾਲ ਘਿਰਣਾ ਕਰਦੇ ਹਾਂ, ਈਰਖਾ ਕਰਦੇ ਹਾਂ, ਇਹ ਸਭ ਤੋਂ ਮਾੜੀ ਗੱਲ ਹੈ। ਹਾਂਜੀ, ਪੁੱਛੋ।
ਪੰਜਾਬ ਅੰਦਰ ਨਸ਼ਿਆਂ ਦਾ ਰੁਝਾਨ ਵੀ ਬੜਾ ਵੱਧ ਰਿਹਾ, ਅਕੈਡਮੀਆਂ ਵੀ ਬੜੀਆਂ ਖੁੱਲ੍ਹ ਰਹੀਆਂ, ਕੀ ਕੀ ਕਹਿਣਾ ਚਾਹੁੰਦੇ, ਕਿਵੇਂ ਦੇਖਦੇ ਹੋ ਸਰ?
ਸੱਚੇ ਰਾਹ ਚੱਲਦੇ ਉਸਤਤ ਕਰੇ ਜਹਾਨ। ਰਾਹ ਸਾਰੇ ਖੋਲ ਲੈਂਦੇ ਨੇ, ਉੱਤੇ ਤੁਰਨਾ ਬਹੁਤ ਔਖਾ ਹੈ। ਜਿਹੜਾ ਸੱਚੇ ਮਨ ਨਾਲ ਕੰਮ ਕਰ ਰਿਹਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਕੈਡਮੀਆਂ ਬਹੁਤ ਖੁੱਲ ਰਹੀਆਂ, ਨਸ਼ੇ ਬੜੇ ਵੱਧ ਰਹੇ ਆ। ਜਿਹੜੇ ਅਕੈਡਮੀਆਂ ਨੂੰ ਧੰਦਾ ਬਣਾ ਕੇ ਬੈਠੇ ਆ, ਉਹਨਾਂ ਦੀ ਅਕੈਡਮੀਆਂ ਫੇਲ ਨੇ। ਜਿਹੜੇ ਇਹ ਸੋਚਦੇ ਨਹੀਂ ਇਹ ਮੇਰੇ ਪੰਜਾਬ ਦਾ, ਮੇਰੇ ਦੇਸ਼ ਦਾ ਭਵਿੱਖ ਹੈ, ਇਹ ਭਾਵੇਂ ਕੋਈ ਵੀ ਹੈ, ਮੈਂ ਨੌਕਰ ਬਣ ਕੇ ਇਹਦੀ ਸੇਵਾ ਕਰਨੀ, ਉਤਰ ਕੇ।
ਪੰਜਾਬ ਦੇ ਮੌਜੂਦਾ ਹਾਲਾਤ ਕਿਸ ਤਰ੍ਹਾਂ ਦੇਖਦੇ ਪਏ ਹੋ ਤੁਸੀਂ?
ਪੰਜਾਬ ਦੇ ਹਾਲਾਤ ਬੜੇ ਚੰਗੇ ਆ ਜੀ। ਪੰਜਾਬ ਨੂੰ ਕੀ ਹੋਇਆ? ਇਹ ਤਾਂ ਗੱਲਾਂ ਨੇ। ਮੈਨੂੰ ਪੰਜਾਬ 'ਚ ਰਹਿੰਦੇ ਸੱਠ ਸਾਲ ਹੋ ਗਏ, ਹਾਂਜੀ, ਔਰ ਸੱਠਾਂ ਸਾਲਾਂ ਦੇ ਵਿੱਚ ਮੈਂ ਪੰਜਾਬ ਨੂੰ ਉੱਤੇ ਥੱਲੇ, ਹਿੰਦੁਸਤਾਨ ਨੂੰ ਉੱਤੇ ਥੱਲੇ, ਸਾਰੀ ਦੁਨੀਆ ਉੱਤੇ ਥੱਲੇ ਹੁੰਦੀ ਰਹੀ ਹੈ। ਹਾਲਾਤ ਬਹੁਤ ਚੰਗੇ ਨੇ, ਖੰਡਾਇਆ ਬਹੁਤ ਹੋਇਆ। ਇੱਕ ਪਿੰਡ 'ਚ ਨਾ ਬੁੜੀ ਹੁੰਦੀ ਪੁਰਾਣੀ, ਤਾਂ ਪੰਜਾਬ ਦਾ ਹਾਲ ਕੀ ਹੈ?
ਉਹ ਆਖੂ ਕਿਵੇਂ ਕੁਲਵਿੰਦਰ ਸਿੰਘ ਉਰੇ ਆ? ਕਹਿੰਦਾ ਹਾਂ ਭੂਆ। ਬਾਈ ਪਤਾ ਨਹੀਂ ਫਲਾਨੇ ਦੇ ਘਰੇ ਰੌਲਾ ਪੈਂਦਾ ਸੀ, ਕੀ ਗੱਲ ਹੈ ਤੈਨੂੰ ਪਤਾ ਹੈ, ਪਰ ਤੂੰ ਦੱਸੀ ਨਾ ਕਿਸੇ ਨੂੰ ਕਿ ਮੈਂ ਦੱਸਿਆ। ਸਾਰੇ ਪਿੰਡ 'ਚ ਬੋਲਦੀ ਫਿਰੂਗੀ, ਬਾਬਾ ਵੀ ਨਾਲ ਡਾਂਗ ਲੈ ਕੇ ਤੁਰਿਆ ਫਿਰਦਾ। ਜੋ ਜਹਾਨ ਦੀ ਇਹਦੇ ਉਦੋਂ ਉਹਦੇ ਨਾਲ ਕਰ, ਉਹਨੂੰ ਕੋਈ ਫਿਕਰ ਨਹੀਂ ਮੈਂ ਕਰਨਾ ਕੀ। ਸਾਡੇ ਪੰਜਾਬ ਦਾ ਇਹ ਹਾਲ ਹੋ ਚੁੱਕਾ ਹੈ, ਕੱਖ ਵੀ ਨਹੀਂ, ਗੱਲ ਕੁਛ ਵੀ ਨਹੀਂ, ਲੇਕਿਨ ਉਹਨੂੰ ਐਸਾ ਵੱਧ ਚੜਾ ਕੇ ਬਣਾਇਆ ਜਾ ਰਿਹਾ ਵੀ ਇਹਦਾ ਬੇੜਾ ਗਰਕ ਕਰਨ ਤੇ ਤੁਰੇ ਹੋਏ। ਹੋਇਆ ਕਦੇ ਅੱਜ ਤੱਕ? ਕਿੰਨੇ ਸੌ ਸਾਲ ਦੀ ਕਹਾਣੀ ਸੁਣਾਵਾਂ, ਦੋ ਸੌ ਸਾਲ ਦੀ ਕਹਾਣੀ ਸੁਣਾਉਣਾ ਕਿ ਪੰਜਾਬ ਹਜ਼ਾਰ ਵਾਰ ਡੁੱਬਿਆ ਤੇ ਹਜ਼ਾਰ ਵਾਰ ਖੜਾ ਹੋਇਆ। ਗੁਰੂਆਂ ਦੀ ਧਰਤੀ ਨੂੰ ਵੀ ਕੁਝ ਹੋ ਸਕਦਾ, ਐਵੇਂ ਗੱਲਾਂ ਹੀ ਨਹੀਂ। ਮੈਂ ਤਾਂ ਜੀ ਕੋਈ ਮੁੰਡਾ ਨਸ਼ਾ ਕਰਦਾ ਦੇਖਿਆ ਨਹੀਂ ਤੱਕ ਪੰਜਾਬ ਦੇ ਵਿੱਚ। ਮੈਂ ਤਰਵੰਜਾ ਸਾਲਾਂ ਤੋਂ ਸ਼ੂਟਿੰਗ ਕਰ ਰਿਹਾ, ਹਰ ਘਰ 'ਚ ਰਿਹਾ, ਮੈਂ ਤਾਂ ਨਹੀਂ ਦੇਖਿਆ ਕੋਈ ਨਸ਼ੇ ਦਾ ਲੁੱਥ ਪੁੱਥ ਹੋਇਆ। ਕੋਈ ਇੱਕ ਅੱਧਾ ਜ਼ਰੂਰ ਪਿਆ ਹੋਊਗਾ ਨਾਲ ਹੀ ਲੱਗਿਆ। ਅਦਰਵਾਈਜ਼ ਪੰਜਾਬ ਦੇ ਵਿੱਚ ਆਹ ਪਿੱਛੇ ਖੜੇ ਨੇ ਨੌਜਵਾਨ, ਆਹ ਦੇਖੋ ਸਿਹਤਾਂ ਇਹਨਾਂ ਦੀ। ਗੱਲ ਸਿਰਫ ਦੇਸ਼ 'ਚ ਇਹ ਹੋਈ ਖੜੀ ਹੈ, ਦੁਨੀਆ 'ਚ ਇਹ ਹੋਈ ਖੜੀ ਹੈ, ਤੂੰ ਫਲਾਨਾ ਮੈਂ ਫਲਾਨਾ, ਤੂੰ ਇਹ ਹੈ ਤੂੰ ਨਹੀਂ। ਆਪਣੀ ਇੱਕੋ ਹੀ ਜਾਤ ਹੈ। ਆਪਾਂ ਇੱਕ ਦੂਜੇ ਨੂੰ ਅਪਲਿਫਟ ਕਰਾਂਗੇ ਨਾ ਕਿ ਤੁਸੀਂ ਰੋਟੀ ਨਹੀਂ ਖਾਧੀ, ਮੈਨੂੰ ਤੇ ਨੀਂਦ ਆਉਂਦੀ ਨਾ ਵੀ ਭਾਈ ਆਹ ਦੋ ਰੋਟੀਆਂ ਨੇ, ਆਹ ਦੋ ਤੂੰ ਖਾ ਲੈ ਭਾਈ, ਆ ਮੇਰੇ ਕੋਲ ਸਾਈਕਲ ਹੈ, ਇੱਕ ਸਾਈਕਲ ਆਪਾਂ ਹੋ ਲੈਣਾ, ਇਕੱਠੇ ਚੱਲਾਂਗੇ ਆਪਾਂ ਵੀ। ਲੈ ਭਾਈ ਆਹ ਸਬਜ਼ੀ ਬਣੀ ਹੈ, ਹੈ ਕੋਈ ਆਪਣੇ ਘਰ ਚ ਇੱਦਾਂ ਦਾ ਜਿਹੜਾ ਕਹੇ ਲੈ ਵੀ ਅੱਜ ਸਾਗ ਬਣਿਆ, ਅੱਜ ਮੇਰੇ ਘਰੇ ਦਾਲ ਬਣੀ ਹੈ, ਅੱਜ ਮੇਰੇ ਘਰੇ ਸਬਜ਼ੀ ਬਣੀ, ਲੈ ਵੀ ਵੰਡਣ ਚੱਲੋ ਜਾ ਕੇ ਆਪਾਂ ਇਕੱਠੇ ਬਹਿ ਕੇ ਰੋਟੀ ਖਾਣੋ। ਖਾਂਦਾ ਕੋਈ? ਮੈਂ ਤਾਂ ਨਹੀਂ ਕੀਤਾ, ਤੁਸੀਂ ਕੀਤਾ।
ਸਰ, ਨੌਜਵਾਨ ਪੀੜ੍ਹੀ ਨੌਜਵਾਨ ਪੀੜ੍ਹੀ ਨੂੰ ਇਸ ਅਕੈਡਮੀ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਸਰ?
ਕਿਉਂਕਿ ਸੰਦੇਸ਼ ਤੇਰੀ ਦੁਨੀਆ ਬਹੁਤ ਦਿੰਦੀ ਫਿਰੀ ਹੈ। ਗੁਰੂ ਆਏ, ਪੀਰ ਪੈਗੰਬਰ ਆਏ, ਸਭ ਆਏ, ਕਿਸੇ ਨੇ ਸੰਦੇਸ਼ ਸੁਣਿਆ? ਸੰਦੇਸ਼ ਇੱਕੋ ਹੀ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਹ ਬੱਚੇ ਨਾ ਜਿਹੜੇ ਬੈਠੇ, ਇਹ ਬੱਚੇ ਆਪਣੇ ਆ। ਮੈਂ ਕਦੇ ਨਹੀਂ ਲੱਗਿਆ ਮੈਨੂੰ ਅੱਜ ਤੱਕ ਜ਼ਿੰਦਗੀ ਦੇ ਵਿੱਚ ਵੀ ਇਹ ਨਿਆਣਾ ਜਾਂ ਤੁਸੀਂ ਬਗਾਨੇ ਹੋ। ਮੈਂ ਤਾਂ ਭਾਈ ਤੁਸੀਂ ਮੇਰੇ ਹੀ ਹੋ। ਮੈਂ ਤਾਂ ਰੱਬ ਨੇ ਸਿਖਾਇਆ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੱਲਾਂ ਕਰ ਲੈਂਦੇ ਆ ਲੇਕਿਨ ਆਪਾਂ ਕਰਦੇ ਨਹੀਂ। ਪਰ ਮੈਂ ਸਮਝਦਾ ਕਿ ਆਪਾਂ ਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ, ਆਪਣੀ ਮੰਜੀ ਥੱਲੇ ਝਾੜੂ ਮਾਰਨਾ ਸਭ ਸੂਤੀ ਹੈ।
ਆਈ ਪੀ ਐਲ ਦਾ ਕਿਸ ਤਰ੍ਹਾਂ ਦੇਖਦੇ ਪਏ ਹੋ ਰੁਝਾਨ ਜਿਹੜਾ ਆਈ ਪੀ ਐਲ ਜਿਸ ਤਰ੍ਹਾਂ?
ਬੜੀ ਚੰਗੀ ਗੱਲ ਹੈ ਜੀ। ਆਈ ਪੀ ਐਲ ਆਇਆ ਤਾਂ ਖਿਡਾਰੀਆਂ ਕੋਲ ਪੈਸੇ ਆਏ, ਆਈ ਪੀ ਐਲ ਆਇਆ ਤਾਂ ਆਪਣੀਆਂ ਟੀਮਾਂ ਇੰਪਰੂਵ ਹੋਈਆਂ, ਆਪਾਂ ਇੱਕ ਦੂਜੇ ਨਾਲ ਖੇਡਣ ਲੱਗੇ, ਬਾਹਰੋਂ ਖਿਡਾਰੀ ਆਏ ਤੇ ਆਈ ਪੀ ਐਲ ਨੇ ਬਹੁਤ ਸੋਹਣੇ ਸੋਹਣੇ ਕੰਮ ਕੀਤੇ ਹੈ। ਕੁਛ ਗੱਲਾਂ ਜਦ ਪੈਸਾ ਆਉਂਦਾ ਹੈ, ਜਾਇਦਾਦਾਂ ਆਉਂਦੀਆਂ ਨੇ, ਉਦੋਂ ਕੁਛ ਗੱਲਾਂ ਖਰਾਬ ਵੀ ਹੋ ਜਾਂਦੀਆਂ ਨੇ। ਮੈਂ ਉਹ ਵੀ ਬੱਚੇ ਦੇਖੇ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਈਆ ਤੇ ਉਹ ਉੱਦਾਂ ਹੀ ਜੀ ਰਹੇ ਨੇ ਜਿਵੇਂ ਪਹਿਲਾਂ ਜੀਂਦੇ ਸੀ। ਸੋ ਆਈ ਪੀ ਐਲ ਨੇ ਬਹੁਤ ਵੱਡਾ ਕੰਮ ਹਿੰਦੁਸਤਾਨ ਦੇ ਵਿੱਚ ਕੀਤਾ ਹੈ, ਸਾਰੀ ਦੁਨੀਆ 'ਚ ਕੀਤਾ। ਬੇਸਿਕਲੀ ਤਾਂ ਸਾਰੇ ਬੱਚੇ ਇਕੱਠੇ ਖੇਡ ਰਹੇ, ਜਿੰਨਾ ਇਕੱਠੇ ਖੇਡੋਗੇ ਉਨੇ ਇੰਪਰੂਵ ਕਰੋਗੇ।
Yograj Singh ਵਰਗਾ ਟੈਲੈਂਟ ਹੈ ਪੰਜਾਬ ਵਿੱਚ ਇਸ ਟਾਈਮ ਜੇ ਕੋਈ ਮਿਲ ਸਕਦਾ ਪਲੇਅਰ ਇੰਡੀਆ ਟੀਮ ਨੂੰ?
ਯੁਵਰਾਜ ਸਿੰਘ ਵਰਗੇ ਪਲੇਅਰ ਮੇਰੇ ਕੋਲ ਹਜ਼ਾਰਾਂ ਸੀ। ਸੁਣੋ, ਉਹ ਬੜੀ ਕਮਾਲ ਦੀ ਗੱਲ ਆ, ਮੈਂ ਕਦੇ ਕੀਤੀ ਨਹੀਂ, ਪਰ ਅੱਜ ਮੈਂ ਤੁਹਾਨੂੰ ਕਰਨਾ ਚਾਹੁੰਦਾ ਤੁਹਾਡੇ ਨਾਲ, ਸ਼ਾਇਦ ਤੁਹਾਨੂੰ ਇਸ ਗੱਲ ਦਾ। ਹਜ਼ਾਰਾਂ ਪਲੇਅਰ ਸੀ, ਆਵਾਜ਼ ਆ ਰਹੀ ਹੈ,
ਹਾਂਜੀ।
ਉਸ ਤੋਂ ਵਧੀਆ ਵਧੀਆ ਸੀ। ਔਰ ਉਹ ਕਦੇ ਬੈਠ ਕੇ ਸੋਚਦਾ, ਮੈਨੂੰ ਕਹਿੰਦਾ ਕਿ ਪਿਤਾ ਜੀ, ਜਦ ਮੈਂ ਇਹਨੂੰ ਛੋਟੇ ਜਿਹੇ ਨੂੰ ਤੁਸੀਂ ਲੈ ਕੇ ਆਏ ਸੀ ਨਾ ਗਰਾਊਂਡ 'ਚ, ਤੇ ਮੈਂ ਸੋਚਦਾ ਸੀ ਵੀ ਆਹ ਪਲੇਅਰ ਵਰਗਾ ਮੈਂ ਬਣ ਸਕਦਾ। ਤੇ ਕਹਿੰਦਾ ਚਲੋ ਆਪਾਂ ਮਿਹਨਤ ਕਰਦੇ ਰਹੇ। ਕਹਿੰਦਾ ਅੱਜ ਮੈਂ ਸੋਚਦਾ ਵੀ ਉਹ ਖਿਡਾਰੀ ਕਿੱਥੇ ਗਏ, ਅੱਡੇ ਅੱਡੇ ਮਹਾਨ, ਅੱਡੇ ਅੱਡੇ ਵੱਡੇ ਖਿਡਾਰੀ ਗੁਰੂ ਵਰਗੇ ਜਿਹੜੇ ਬਗੈਰ ਹੈਲਮਟਾਂ ਤੋਂ ਖੇਡਦੇ ਰਹੇ Yograj Singh ਕੋਲ, ਉਹ ਖਿਡਾਰੀ ਸਾਰੇ ਹਿੰਦੁਸਤਾਨ ਖੇਡਣ ਸੀ, ਗਏ ਕਿੱਥੇ? ਕਹਿੰਦੇ ਸਵਾਲ ਉਤਪੰਨ ਹੋਇਆ ਤੇ ਮੈਂ ਕਿਹਾ ਉਹਨਾਂ ਦਾ ਪਿਓ Yograj Singh ਜੀ ਸੀ। ਜੇ ਤੇਰੇ ਵਰਗਾ ਬਾਪੂ ਹੋਵੇ ਨਾ ਹਰੇਕ ਦਾ, ਤੇ ਉਹਦੀ ਜੁਰਤ ਨਹੀਂ ਨਿਆਣੇ ਦੀ ਵੀ ਇੱਧਰ ਉੱਧਰ ਭੱਜੇ। ਕਹਿੰਦਾ ਜੇ ਤੂੰ ਨਾ ਹੁੰਦਾ ਬਾਪੂ ਤੇ ਮੈਂ ਫਿਰ ਮੈਂ ਵੀ ਕਿਤੇ ਨਸ਼ੇ ਪੀ ਕੇ ਤੇ ਇੱਥੇ ਰਿਆਸ਼ੀਆਂ ਕਰਦਾ ਫਿਰਦਾ ਹੁੰਦਾ। ਇਹ ਉਹਦੇ ਅਲਫਾਜ਼ ਆ। ਸੋ ਮੈਂ ਸਮਝਦਾ ਕਿ ਇੱਕ ਬਾਪ ਦਾ ਫਰਜ਼, ਸ਼ੁਭਮਨ ਗਿੱਲ ਆ ਤੁਹਾਡੇ ਪੰਜਾਬ ਦਾ ਪਲੇਅਰ, ਉਹਦੇ ਫਾਦਰ ਪੰਜ ਸਾਲ ਦਾ ਜਦੋਂ ਮੈਨੂੰ ਦਿਖਾਇਆ, ਬਾਈ ਇੱਕ ਵਾਰੀ ਦੇਖ ਲਓ।
ਜਲਾਲਾਬਾਦ ਦਾ।
ਮੈਂ ਕਿਹਾ ਇੱਕ ਗੱਲ ਮੇਰੀ ਯਾਦ ਰੱਖਿਓ ਬਜ਼ੁਰਗੋ, ਤੁਸੀਂ ਮੇਰੇ ਛੋਟੇ ਪੁੱਤ ਵਰਗੇ ਹੋ। ਬਾਪ ਤੋਂ ਵੱਡਾ ਕੋਚ ਨਹੀਂ, ਬਾਪ ਤੋਂ ਵੱਡਾ ਮੈਂਟਰ ਨਹੀਂ, ਬਾਪ ਤੋਂ ਵੱਡਾ ਕੋਈ ਨਹੀਂ। ਅੱਜ ਸ਼ੁਭਮਨ ਗਿੱਲ ਜੇ ਖੇਡ ਰਿਹਾ ਤਾਂ ਸਿਰਫ ਆਪਣੇ ਪਿਓ ਕਰਕੇ ਖੇਡ ਰਿਹਾ, ਕਿਸੇ ਦਾ ਕੋਈ ਯੋਗਦਾਨ ਨਹੀਂ। ਅਭਿਸ਼ੇਕ ਸ਼ਰਮਾ ਜਿਹੜਾ ਕਿ ਚੱਲ ਪਾਰਟੀ, ਚੱਲ ਗਰਲਫਰੈਂਡਾ, ਚੱਲ ਫਲਾਨਾ, ਚੱਲ ਧਮਕਾ, ਯੂਵੀ ਦੇ ਡਿੱਕੇ ਚੜ ਗਿਆ।
ਓਕੇ।
ਉਹਨੇ ਬੰਦ ਕਰ ਲਿਆ ਛੇ ਸਾਲ ਦੋਨਾਂ ਨੂੰ, ਆ ਜਾਓ ਭਾਈ ਘਰੇ ਮੇਰੇ, ਕੋਈ ਨਹੀਂ ਰੱਖਦਾ ਕਿਸੇ ਨੂੰ। ਛੇ ਸਾਲ ਘਰੇ ਰੱਖੇ, ਖਿਡਾਰੀ ਬਣਾਏ, ਦੁਨੀਆ ਜੀਣਾ ਸਿਖਾਇਆ ਤੇ ਦੱਸਿਆ ਕਿ ਪੈਸਾ ਸਭ ਕੁਝ ਨਹੀਂ ਹੈ। ਅੱਜ ਉਹੀ ਅਭਿਸ਼ੇਕ ਸ਼ਰਮਾ ਇੰਡੀਆ ਖੇਡ ਰਿਹਾ। ਗੱਲ ਹੈ ਕਿ ਤੁਸੀਂ ਦੇਖ ਹੀ ਰਹੇ ਹੋ, ਮੈਨੂੰ ਕ੍ਰਿਕਟ ਨੇ ਬਹੁਤ ਕੁਝ ਦਿੱਤਾ। ਯੁਵਰਾਜ ਸਿੰਘ ਵਰਗਾ ਖਿਡਾਰੀ ਦਿੱਤਾ, ਪੁੱਤ ਦਿੱਤਾ, ਹਜ਼ਾਰਾਂ ਖਿਡਾਰੀ ਦਿੱਤੇ ਜਿਹੜੇ ਬਹੁਤ ਵੱਡੇ ਮੁਕਾਮ ਤੇ ਗਏ। ਸ਼ਾਇਦ ਆਈ ਪੀ ਐਲ ਅੱਜ ਤੋਂ ਵੀਹ ਸਾਲ ਚਾਲੀ ਸਾਲ ਪਹਿਲਾਂ ਹੁੰਦੀ ਤਾਂ ਸ਼ਾਇਦ ਮੇਰੇ ਸੌ ਪਲੇਅਰ ਇੰਡੀਆ ਖੇਡਦੇ ਹੁੰਦੇ।
ਹੋਰ ਖੇਡਦੇ।
ਬਟ ਕੁਐਸਚਨ ਇਹ ਹੈ ਕਿ ਤੁਸੀਂ ਸਮਾਜ ਨੂੰ ਦਿੱਤਾ ਕੀ ਹੈ? ਸੋ ਦੇਣਾ ਬਹੁਤ ਜ਼ਰੂਰੀ ਹੈ। ਇੱਕ ਬਾਪ ਦਾ ਫਰਜ਼ ਬਣਦਾ ਹੈ ਵੀ ਨੌ ਵੱਜ ਕੇ ਆ ਜਿਹੜਾ ਤੁਸੀਂ ਕੈਂਸਰ ਪਾਲ ਰੱਖਿਆ ਨਾ, ਜਿਹਨੂੰ ਤੁਸੀਂ ਆ ਮੇਰੀ ਇੰਟਰਵਿਊ ਰਿਕਾਰਡ ਕਰ ਰਹੇ ਹੋ, ਸਭ ਤੋਂ ਮਾੜੀ ਗੱਲ ਬੱਚਿਆਂ ਵਾਸਤੇ ਇਹ ਬੰਦ ਹੋਣੀ ਚਾਹੀਦੀ।
ਆਹੀ ਕੈਂਸਰ ਹੈ ਜੀ।
ਜੇ ਕੋਈ ਬਾਪ ਨਹੀਂ ਦੇਣਾ, ਮੈਂ ਨਹੀਂ ਖਾਣਾ, ਮੈਨੂੰ ਟੈਲੀਫੋਨ ਚਾਹੀਦਾ, ਮੈਨੂੰ ਫਲਾਨਾ ਚਾਹੀਦਾ, ਉਹ ਮਿੰਟੋ ਮਿੰਟੀ ਮਾਂ ਕਹਿਣ ਲੱਗੀ ਲੈ ਦਿਓ ਜੀ, ਕਰ ਦਿਓ। ਨੋ, ਆ ਨਹੀਂ ਮਿਲਣਾ, ਆ ਨਹੀਂ ਕਰਨਾ, ਨੌ ਵੱਜ ਕੇ ਸੌ ਜਾ, ਗਹਿੜਾ ਪੰਜ ਵਜੇ ਚੱਲ ਬਈ, ਇਹ ਸਦੀਆਂ ਕਰਨਾ ਪੈਂਦਾ। ਸੋ ਇਹ ਚੀਜ਼ ਮੈਨੂੰ ਲੱਗਦਾ ਮੁੜ ਆਊਗੀ ਵਾਪਸ ਤਾਂ ਬਹੁਤ ਕੁਝ ਹੋ ਜਾਊਗਾ।
ਅਰਸ਼ ਅਰਸ਼ ਅਰਸ਼
ਖੇਡ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੇਡ ਇੱਕ ਐਸੀ ਚੀਜ਼ ਹੈ ਜਿਹੜੀ ਹੀ ਸਾਰਾ ਕੁਝ ਦੇ ਸਕਦੀ ਹੈ। ਖਿਡਾਰੀ ਹੈ ਨਾ ਬਾਈ ਜੀ, ਉਹਦੀ ਕੋਈ ਜਾਤ ਨਹੀਂ ਹੁੰਦੀ, ਖਿਡਾਰੀ ਦਾ ਕੋਈ ਧਰਮ ਨਹੀਂ ਹੁੰਦਾ, ਮੈਂ ਨਹੀਂ ਦੇਖਿਆ। ਸੋ ਆਪਾਂ ਖੇਡ ਜਿਹੜੀ ਹੈ ਨਾ, ਇਹਨੂੰ ਆਪਾਂ ਇੱਕ ਕੰਪਲਸਰੀ ਸਬਜੈਕਟ ਬਣਾ ਲਈਏ ਤੇ ਸਾਰਾ ਕੁਝ ਠੀਕ ਹੋ।
ਅਰਸ਼ਦੀਪ ਦੇ ਟੈਲੈਂਟ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੰਡੀਆ ਟੀਮ 'ਚ ਜ਼ਿਆਦਾ ਮੌਕੇ ਨਹੀਂ ਦਿੱਤੇ ਜਾਂਦੇ, ਅਕਸਰ ਹੀ ਦੇਖਿਆ।
ਮੈਂ ਕਿਹਾ ਜੀ ਹਜ਼ਾਰਾਂ ਅਰਸ਼ਦੀਪ ਨੇ ਪੰਜਾਬ ਦੇ ਵਿੱਚ, ਉਹ ਐਡਾ ਵੱਡਾ ਪਲੇਅਰ ਹੈ, ਪੰਜਾਬ ਦੇ ਵਿੱਚ ਗੁਰਬਤ 'ਚ ਪਿੰਡਾਂ 'ਚ ਪਿੰਡਾਂ ਦੇ ਵਿੱਚ ਜਿੱਥੇ ਗਰੀਬੀ, ਮੇਰੇ ਕੋਲ ਇਹੋ ਜਿਹੇ ਬੱਚੇ ਆਉਂਦੇ ਜਿਹਨਾਂ ਕੋਲ ਜਰਾਬ ਖਰੀਦਣ ਜੋਗੇ ਪੈਸੇ ਨਹੀਂ ਹੈ, ਲੇਕਿਨ ਉਹ ਖਿਡਾਰੀ ਬੜੇ ਕਮਾਲ ਦੇ ਆ। ਸੋ ਇਸ ਕਰਕੇ ਜੇ ਤੁਸੀਂ ਮਾੜਾ ਜਿਹਾ ਕਿਤੇ ਮਾਰੋਗੇ ਨਾ, ਆਹ ਹੁਣ ਅਕੈਡਮੀ ਇੱਥੇ ਬਣੀ ਹੈ, ਇਹ ਦਸਾਂ ਸਾਲਾਂ ਬਾਅਦ ਦੇਖਿਓ ਖਿਡਾਰੀ ਤੁਹਾਨੂੰ ਨਿਕਲਦੇ ਇੱਥੇ। ਸਿਰਫ ਆਪਾਂ ਗੌਰ ਨਹੀਂ ਕਰਦੇ, ਅਦਰਵਾਈਜ਼ ਇੰਨੇ ਕੁ ਵੱਡੇ ਵੱਡੇ ਪਲੇਅਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ।
ਲੜਕੇ ਲੜਕੀਆਂ ਦੀ ਅਕੈਡਮੀ ਖੋਲ੍ਹੀ ਜਾਏਗੀ ਜਾਂ ਇਕੱਲੇ ਲੜਕਿਆਂ ਲਈ ਹੈ?
ਮੇਰੇ ਕੋਲ ਤਾਂ ਮੁੰਡੇ ਤੇ ਕੁੜੀਆਂ ਇਕੱਠੇ ਖੇਡਦੇ, ਮੈਂ ਤਾਂ ਕੋਈ ਫਰਕ ਨਹੀਂ ਕਰਦਾ। ਤੇ ਇੱਥੇ ਵੀ ਇੱਦਾਂ ਹੀ ਹੋਊ। ਹੁਣ ਉਹਦਾ ਫਾਇਦਾ ਕੀ ਹੈ? ਇੱਕ ਤਾਂ ਤੁਹਾਨੂੰ ਸ਼ਰਮੋ ਹਿਆ ਹੋਣ ਲੱਗ ਜਾਂਦੀ ਹੈ ਕਿ ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ, ਇਹ ਕਿਰਦਾਰ ਕਿਸ ਸਿਖਾਉਂਦਾ ਨਹੀਂ। ਜਦ ਤੁਸੀਂ ਅਲੱਗ-ਅਲੱਗ ਰਹਿੰਦੇ ਫਿਰ ਤਾਂਘ ਰਹਿੰਦੀ ਹੈ ਤੁਹਾਨੂੰ। ਸਾਡੇ ਨਾਲ ਹੋਈ ਹੈ, ਸਾਡਾ ਸੇਂਟ ਜੌਨ ਸਕੂਲ ਮੁੰਡਿਆਂ ਦਾ ਸੀ, ਕਾਰਮਲ ਕਨਵੈਂਟ ਨੌ ਸੈਕਟਰ ਸੀ। ਸਾਨੂੰ ਤਾਂਘ ਰਹਿੰਦੀ ਸੀ, ਯਾਰ ਮੈਂ ਇਹੋ ਜਿਹਾ ਕੁੜੀ ਜਾਂਦੀ ਹੈ, ਉਹਨੇ ਕਹਿਣਾ ਮੁੰਡਾ ਜਾਂਦਾ। ਇਹਨਾਂ ਨੂੰ ਇਕੱਠੇ ਕਰ ਦਿਓ ਤੇ ਇੱਕ ਦੂਜੇ ਦਾ ਧਿਆਨ ਨਹੀਂ ਜਾਂਦਾ, ਤਾਂ ਐਂ ਲੱਗਦਾ ਕਿ ਮੇਰਾ ਪਰਿਵਾਰ ਹੈ ਇਕੱਲਾ।
ਕਰਦੇ ਤੋਂ ਬਾਅਦ ਧਿਆਨ ਹੀ ਨਹੀਂ ਆਉਣਾ ਜੀ।
ਤੇ ਕੁੜੀ ਤੇ ਮੁੰਡੇ 'ਚ ਕੀ ਫਰਕ ਹੈ? ਸੌ ਕਿੱਲਾ ਮੁੰਡੇ ਵਾਸਤੇ ਰੱਖਿਆ ਤੇ ਕੁੜੀ ਵਾਸਤੇ ਕੀ ਰੱਖਿਆ? ਨਹੀਂ ਨਹੀਂ ਨਹੀਂ, ਦੋਨਾਂ ਨੂੰ ਇਕੱਠੇ ਪਾਲਣਾ, ਉੱਦਾਂ ਪਾਲਣਾ। ਮੇਰੀ ਬੇਟੀ ਹੈ, ਰੱਬ ਕਿਰਪਾ ਕਰੇ, ਦੇਖਿਓ ਤੁਸੀਂ ਦੋ ਤਿੰਨ ਸਾਲਾਂ 'ਚ ਵਰਲਡ ਚੈਂਪੀਅਨ ਹੋਊਗੀ ਉਹ। ਆਹ ਨਵੀਂ ਜਿਹੜੀ ਗੇਮ ਕੀ ਕਹਿੰਦੇ ਜੀ ਉਹਨੂੰ, ਪੈਡਲ ਟੈਨਿਸ, ਉਹ ਕਰ ਰਹੀ, ਖੇਡ ਰਹੀ, ਅਸੀਂ ਸਪੋਰਟ ਕਰ ਰਹੇ ਹਾਂ।
ਓਕੇ।